ਬੈਠੋ ਪਲੀਜ਼।
ਹੋਰ ਮਹਾਰਾਜ ਕਿੱਦਾਂ ਜੀ? ਲੇਟ ਹੋ ਗਏ।
ਤਾਂ ਉਹਦੇ ਵਿੱਚ ਮੈਨੂੰ ਜਿੰਨਾ ਕੁ ਸਮਝ ਆਇਆ, ਤੁਹਾਡੇ ਨਾਲ ਸਾਂਝਾ ਕਰ ਰਿਹਾ। ਆਮ ਤੌਰ ਤੇ ਬਾਬਾ ਜੀ ਅਸੀਂ
जनता पार्टी जिंदाबाद। श्री नरेंद्र भाई मोदी जिंदाबाद। एक बार फिर 400 पार, एक बार फिर 400 पार, एक बार फिर मोदी सरकार, एक बार फिर मोदी सरकार।
ਕਾਕਾ ਲੋਈ ਹੋਰ ਦੇ।
ਉਹ ਗਿਆਨ ਜਿਹੜਾ ਸੀਗਾ, ਉਹ ਪਰਮਪਿਤਾ ਭਗਵਾਨ ਵਾਲਮੀਕ ਮਹਾਰਾਜ ਜੀ ਨੇ
ਆ ਜਾਓ, ਹੁਣ ਆਪਣੀ ਆਪਣੀ ਸੀਟ ਤੇ ਬੈਠੀਏ, ਫਿਰ ਆਪਾਂ ਵਿਚਾਰ ਕਰਾਂਗੇ। ਤਕਰੀਰ ਸ਼ੁਰੂ ਕਰ ਲਓ ਵੈਸੇ ਪ੍ਰੋਗਰਾਮ।
ਭਾਜੀ, ਤੁਸੀਂ ਸਾਈਡ ਨੂੰ ਆਪਣੀ ਦਲਦਾਰ ਜੀ ਪਿਛਾਂ ਲਿਓ। ਮੈਡਮ, ਅੱਗੇ ਮਤ ਜਾਓ।
ਸਾਹਿਬ ਅੱਗੇ ਹੋ।
ਸਾਈਡ ਤੋਂ ਕਰੋ, ਸਾਈਡ ਤੋਂ।
ਇੱਕ ਮਿੰਟ ਠਹਿਰਿਓ। ਬਸ ਕਰੋ, ਬਾਕੀ ਆਪਾਂ ਬਾਅਦ ਕਰ ਲਾਂਗੇ।
ਇੱਕ ਮਿੰਟ। ਕਰੋ ਜੀ, ਸ਼ੁਰੂ ਕਰੋ। ਕਰੋ ਸ਼ੁਰੂ।
ਅੱਜ
ਅਸੀਂ 133ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਇਸ ਮੁਬਾਰਕ ਮੌਕੇ ਉੱਤੇ ਮੈਂ ਜਿੰਨੇ ਵੀ ਆਏ ਹੋਏ ਇੱਥੇ ਸਾਰੇ ਨੇਤਾਗਣ ਹਨ ਜਾਂ ਜਿੰਨੇ ਵੀ ਇੱਥੇ ਇਸ ਮੌਜੂਦਗੀ ਵਿੱਚ ਹਾਜ਼ਰ ਹਨ, ਉਹਨਾਂ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਅਤੇ ਇਹ ਹੀ ਸੰਦੇਸ਼ ਹੈ ਜੋ ਡਾਕਟਰ ਸਾਹਿਬ ਨੇ ਸਾਨੂੰ ਦਿੱਤਾ ਸੀਗਾ ਕਿ ਮੈਂ ਇਹ ਜੋ ਸੰਵਿਧਾਨ ਤੁਹਾਨੂੰ ਦਿੱਤਾ ਹੈ, ਇਹ ਮੇਰੀ ਜੀਵਨ ਦੀ ਕਮਾਈ ਹੈ ਔਰ ਮੇਰਾ ਸਾਰਾ ਜੀਵਨ ਜੋ ਹੈ ਲੋਕਾਂ ਦੇ ਅਧਿਕਾਰਾਂ ਲਈ ਸਮਰਪਿਤ ਹੋਇਆ ਹੈ ਤੇ ਇਹਨੂੰ ਜੇ ਮੈਂ ਜਿੱਥੇ ਤੱਕ ਲੈ ਕੇ ਗਿਆ, ਉੱਥੇ ਤੱਕ ਹੀ ਰੱਖਿਓ। ਤੇ ਇਹੀ ਮੇਰਾ ਆਖਰੀ ਸੰਦੇਸ਼ ਹੋਣਾ ਵਾ ਕਿ ਅੱਗੇ ਨਹੀਂ ਜਾ ਸਕਦੇ ਤੇ ਪਿੱਛੇ ਵੀ ਨਾ ਜਾਣ ਦਈਓ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਜੈ ਭੀਮ, ਜੈ ਭਾਰਤ।
भारत माता की जय। जय भीम, जय भारत, जय भीम। ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਅੱਛਾ, ਹੁਣ ਸਾਰੇ ਨੇ ਕੇਕ ਖਾ ਕੇ ਜਾਣਾ ਆਪਣੀ ਖੁਸ਼ੀ।
ਸ਼ਬਦ ਵਾਰ-ਵਾਰ ਆ ਰਿਹਾ ਸੀ ਵਿੱਚ, ਬਾਬਾ ਸਾਹਿਬ ਅੰਬੇਦਕਰ।
ਮੈਂ ਉਸ ਟਾਈਮ ਸੋਚਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਇਹਨੂੰ ਬਾਬਾ ਸਾਹਿਬ ਕਿਉਂ ਕਿਹਾ ਜਾਂਦਾ ਹੈ। ਬਹੁਤ ਜ਼ਿਆਦਾ ਤਾਂ ਮੈਨੂੰ ਨਹੀਂ ਇਹਦਾ ਪਤਾ ਚੱਲ ਪਾਇਆ ਕਿ ਕਿਉਂ ਬਾਬਾ ਸਾਹਿਬ ਅੰਬੇਦਕਰ।
ਹਾਂਜੀ ਸਰ, ਅੱਜ ਬਾਬਾ ਸਾਹਿਬ ਦੇ ਜਨਮ ਦਿਹਾੜੇ ਤੇ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਜਾਂ ਉਹਨਾਂ ਦੀ ਜੀਵਨੀ ਬਾਰੇ ਥੋੜ੍ਹਾ ਜਿਹਾ ਦੱਸੋ ਬਾਬਾ।
ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਆਪਣੇ ਵੀਰ ਰੋਸ਼ਨ ਲਾਲ ਸੱਭਰਵਾਲ ਜੀ, ਜਿਹੜੇ ਕਿ ਰਾਸ਼ਟਰੀ ਵਾਲਮੀਕ ਸੰਘਰਸ਼ ਮੋਰਚਾ ਦੇ ਪ੍ਰਧਾਨ ਆ। ਉਹ ਜਿੱਥੇ ਹਰ ਸਾਲ ਸਾਨੂੰ ਸਾਰਿਆਂ ਨੂੰ ਇਸ ਮੰਚ ਤੇ ਬੁਲਾ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਨ ਦਾ ਮੌਕਾ ਦਿੰਦੇ ਆ, ਉੱਥੇ ਕੁਝ ਵਿਚਾਰਾਂ ਵੀ ਸਾਂਝੀਆਂ ਕਰਨ ਦਾ ਮੌਕਾ ਦਿੰਦੇ ਆ। ਤੋ ਜਿੱਥੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉੱਥੇ ਮੈਂ ਅੱਜ ਦੇ ਦਿਨ ਤੇ ਜਿੱਥੇ ਸਾਡੀ ਕੌਮ ਦੇ ਮਸੀਹਾ, ਪੂਰੇ ਸਾਡਾ ਜਿਹੜਾ ਗਰੀਬ ਭਾਈਚਾਰਾ ਉਹਦੇ ਮਸੀਹਾ ਦੇ ਤੌਰ ਤੇ ਜਾਣੇ ਵਾਲੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦਾ, ਉਹਨਾਂ ਨੂੰ ਨਮਸਕਾਰ ਕਰਦਾ ਕਿ ਉਹਨਾਂ ਨੇ ਜਿਹੜਾ ਜੀਵਨ, ਜੋ ਉਹਨਾਂ ਦਾ ਜੀਵਨ ਆ, ਆਪਾਂ ਸਾਰੇ ਜਾਣਦੇ, ਜਿਹੜੇ ਪੜ੍ਹੇ ਲਿਖੇ ਲੋਕ ਨੇ ਜਾਂ ਹੋਰ ਵੀ, ਉਹ ਸਾਰੇ ਜਾਣਦੇ ਨੇ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਕਿੰਨਾ ਸੰਘਰਸ਼ ਕੀਤਾ ਔਰ ਕਿੰਨਾ ਕਿੰਨਾ ਹਾਲਾਤਾਂ ਦਾ, ਕਿੰਨਾ ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਕੇ ਉਹਨਾਂ ਨੇ, ਜਿਵੇਂ ਸੱਭਰਵਾਲ ਸਾਹਿਬ ਨੇ ਦੱਸਿਆ ਕਿ ਲਗਭਗ 32 ਡਿਗਰੀਆਂ ਜਿਹੜੀਆਂ ਸੀ, ਲਾਅ ਦੀ ਡਿਗਰੀ ਲਈ, 32 ਡਿਗਰੀਆਂ ਹੋਰ ਜਿਹੜੀਆਂ ਪ੍ਰਾਪਤ ਕੀਤੀਆਂ ਤੇ ਲੰਡਨ ਦੀ ਧਰਤੀ ਤੇ ਜਾ ਕੇ ਵੀ ਉਹਨਾਂ ਨੇ ਪੜ੍ਹਾਈ ਕੀਤੀ। ਔਰ ਸਾਨੂੰ ਇਹ ਉਹਨਾਂ ਤੇ ਬੜਾ ਵੱਡਾ ਮਾਣ ਹੈ, ਫਖਰ ਹੈ ਕਿ ਉਹ ਦੇਸ਼ ਦੇ, ਸਾਡੇ ਹਿੰਦੁਸਤਾਨ ਦੇ ਸਭ ਤੋਂ ਪਹਿਲੇ ਕਾਨੂੰਨ ਮੰਤਰੀ ਜਿਹੜੇ ਬਣੇ ਆ, ਉਹ ਡਾਕਟਰ BR Ambedkar ਸਾਹਿਬ ਬਣੇ। ਸੋ ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਤੇ ਮੈਂ ਵੀ ਉਸੇ ਗੱਲ ਦੀ ਤਾਇਦ ਕਰਦਾ ਕਿ ਸਾਨੂੰ ਆਪਣੇ ਸਮਾਜ ਨੂੰ ਸਭ ਤੋਂ ਵੱਧ ਇਸ ਗੱਲ ਦਾ ਜ਼ੋਰ ਦੇਣਾ ਚਾਹੀਦਾ, ਜੋ ਉਹਨਾਂ ਨੇ ਸਾਡੇ ਸਮਾਜ ਨੂੰ ਇੱਕ ਸੇਧ ਦਿੱਤੀ ਕਿ ਪੜ੍ਹੋ, ਲਿਖੋ ਤੇ ਸੰਘਰਸ਼ ਕਰਨਾ, ਜ਼ਿੰਦਗੀ ਦੇ ਅੰਦਰ ਜੁੜਨਾ ਵਾ, ਸੰਘਰਸ਼ ਕਰਨਾ ਸੰਗਠਿਤ ਹੋ ਕੇ। ਸੋ ਅੱਜ ਮੈਨੂੰ ਖੁਸ਼ੀ ਆ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਤੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਿਹੜਾ ਸਾਡਾ ਭਾਈਚਾਰੇ ਆ, ਗਰੀਬ ਭਾਈਚਾਰੇ, ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਰਹੇ ਨੇ ਔਰ ਜੋ ਉਹਨਾਂ ਦਾ ਆਦੇਸ਼ ਹੈ, ਜੋ ਹੁਕਮ ਹੈ, ਉਹ 'ਤੇ ਚੱਲਦੇ ਹੋਏ ਉਹਨਾਂ ਨੇ ਸਭ ਤੋਂ ਵੱਡੀ ਸਾਨੂੰ ਜਿਹੜੀ ਦਿੱਤੀ ਚੀਜ਼ ਇੱਕ ਹਿੰਦੁਸਤਾਨ ਦਾ ਸੰਵਿਧਾਨ, ਸੰਵਿਧਾਨ ਦੇ ਅੰਦਰ ਜਿਹੜੇ ਹੈਗੇ ਆ ਫੰਡਾਮੈਂਟਲ ਰਾਈਟਸ ਦਿੱਤੇ ਆ ਸਾਨੂੰ, ਉੱਥੇ ਉਹਨਾਂ ਨੇ ਸਾਨੂੰ ਡਿਊਟੀਜ਼ ਵੀ ਦਿੱਤੀਆਂ ਹੈਗੀਆਂ। ਤੋ ਉਹਨਾਂ ਰਾਈਟਸ ਦੇ ਤਹਿਤ ਅਸੀਂ ਅੱਜ ਆਪਣੇ ਲਈ ਸੰਘਰਸ਼ ਕਰਦੇ ਸਰਕਾਰਾਂ ਕੋਲੋਂ, ਅਸੀਂ ਉਸ ਕਨਸਟੀਟਿਊਸ਼ਨ ਦੇ ਆਧਾਰ ਤੇ ਸੰਘਰਸ਼ ਕਰਕੇ ਆਪਣੇ ਜਿਹੜੇ ਰਾਈਟਸ ਸਾਨੂੰ ਉਹਨਾਂ ਨੇ ਦਵਾਏ ਆ, ਉਹ ਅਸੀਂ ਲੈ ਰਹੇ ਹਾਂ। ਪਰ ਮੈਨੂੰ ਇਹ ਗੱਲ ਕਹਿੰਦਿਆਂ ਵੀ ਬੜਾ ਦੁੱਖ ਵੀ ਮਹਿਸੂਸ ਹੋ ਰਿਹਾ ਕਿ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਵੀ ਸਾਡੇ ਸਮਾਜ ਦੇ ਨਾਲ ਵੱਖ-ਵੱਖ ਖੇਤਰਾਂ ਵਿੱਚ ਬਹੁਤ ਧੱਕਾ ਕੀਤਾ ਜਾ ਰਿਹਾ ਹੈਗਾ। ਸੋ ਮੈਂ ਆਪਣੇ ਸਾਰੇ ਵੀਰਾਂ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹਨ, ਚਾਹੇ ਉਹ ਕਿਸੇ ਵੀ, ਜਾਣੀ ਕਿ ਉਹਨਾਂ ਨੇ ਆਪਣਾ ਅਲੱਗ ਕੋਈ ਮੋਰਚਾ ਬਣਾਇਆ ਹੋਇਆ, ਉਹਨਾਂ ਸਾਰਿਆਂ ਨੂੰ ਮੇਰੀ ਅੱਜ ਦੇ ਦਿਨ ਤੇ ਇਹੀ ਬੇਨਤੀ ਹੈ ਕਿ ਆਪਾਂ ਤਕੜੇ ਹੋ ਕੇ, ਇਕੱਠੇ ਹੋ ਕੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਜੋ ਉਹਨਾਂ ਦਾ ਸਾਨੂੰ ਉਦੇਸ਼ ਹੈ, ਉੱਤੇ ਚੱਲ ਕੇ ਅਸੀਂ ਆਪਣੇ ਸਮਾਜ ਨੂੰ ਸੰਗਠਿਤ ਕਰੀਏ। ਬਹੁਤ ਬਹੁਤ ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਸ਼ੁਕਰੀਆ। ਇੱਥੇ ਆਏ ਆ ਸਰ, ਜਿੱਦਾਂ ਆਪਾਂ ਤੇ ਡਾਕਟਰ ਅੰਬੇਦਕਰ ਜੀ ਦਾ ਜੋ ਦਿਹਾੜਾ ਵਾ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਟੀਮ ਜਿਹੜੀ ਆ, ਉਹ ਸਾਡੇ ਭਾਰਤ ਦੇ ਭਾਰਤ ਰਤਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਗੁਰੂ ਨਾਨਕ ਲਾਇਬ੍ਰੇਰੀ ਕਪੂਰਥਲਾ ਵਿਖੇ ਹਾਜ਼ਰ ਹੋਏ ਹਾਂ ਅਤੇ ਸਮੂਹ ਸਾਰੇ ਭਾਰਤ ਵਾਸੀਆਂ ਨੂੰ, ਸਮੂਹ ਦੇਸ਼ ਵਿੱਚ ਵਸਦੇ ਸਾਰੇ ਹੀ ਭਾਰਤੀਆਂ ਨੂੰ ਅਸੀਂ ਇਸ ਗੱਲ ਦੀ ਵਧਾਈ ਪੇਸ਼ ਕਰਦੇ ਹਾਂ ਕਿ ਜੇ ਅੱਜ ਅਸੀਂ ਭਾਰਤ ਦੇ ਵਿੱਚ ਸਾਹ ਲੈ ਰਹੇ ਹਾਂ, ਭਾਰਤ ਦੇ ਵਿੱਚ ਜੀ ਰਹੇ ਹਾਂ, ਤੇ ਉਹ ਡਾਕਟਰ ਭੀਮ ਰਾਓ ਅੰਬੇਦਕਰ ਦੀ ਬਦੌਲਤ ਜੀ ਰਹੇ, ਕਿਉਂਕਿ ਉਹਨਾਂ ਨੇ ਸੰਵਿਧਾਨ ਲਿਖ ਕੇ ਸਾਨੂੰ ਸਾਰਿਆਂ ਨੂੰ ਆਪਣੇ ਬਰਾਬਰ ਦਾ ਜਿਹੜਾ ਹੱਕ ਆ ਉਹ ਦਿੱਤਾ। ਪਰ ਮੈਂ ਸਮਝਦਾ ਕਿ ਆਪਾਂ ਨਾਅਰੇ ਲਾਉਣ ਨਾਲੋਂ ਜੇ ਕਿਤੇ ਅੱਜ ਆਪਾਂ ਉਹਨਾਂ ਦੀ ਸੋਚ ਦੇ ਉੱਪਰ ਪਹਿਰਾ ਦਈਏ ਤੇ ਜਿਹੜਾ ਆਪਣਾ ਪਛੜਿਆ ਹੋਇਆ ਸਮਾਜ ਹੈ, ਜਿਹੜੇ ਉਹਦੇ ਬੱਚੇ ਪੜ੍ਹਨ ਲੱਗ ਪੈਣ ਤੇ ਪੜ੍ਹ ਲਿਖ ਕੇ ਜਦੋਂ ਉਹ ਅਫਸਰ ਬਣਦੇ ਆ, ਤੇ ਮੈਂ ਸੱਚੀ ਸੁੱਚੀ ਸ਼ਰਧਾਂਜਲੀ ਆ ਉਹੀ ਹੋਊਗੀ। ਉਹਨਾਂ ਨੂੰ ਇਹੋ ਹੀ ਆਪਾਂ ਯਾਦ ਕਰ ਸਕਦੇ ਹਾਂ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਦੇ ਹੱਥ ਕਲਮ ਫੜਾਈਏ, ਨਾ ਕਿ ਝਾੜੂ ਫੜਾਈਏ, ਔਰ ਉਹਨਾਂ ਨੂੰ ਇਸ ਕਾਬਲ ਬਣਾਈਏ ਕਿ ਉਹ ਆਪਣੇ ਜਿਹੜੇ ਦੇਸ਼ ਦੀ, ਦੇਸ਼ ਕੌਮ ਦੀ ਸੇਵਾ ਕਰ ਸਕਣ। ਜੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਅਸਲੀ ਸੋਚ ਸੀਗੀ, ਉਹ ਇਹੋ ਹੀ ਆ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਪੜ੍ਹਾ ਲਿਖਾ ਕੇ ਸਮਾਜ ਦੇ ਕਾਬਲ ਬਣਾਈਏ।
ਖੋਜੇਵਾਲ ਸਾਹਿਬ, ਜਿੱਥੇ ਇੱਕ ਪਾਸੇ ਆਪਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਦੇਸ਼ ਭਰ ਵਿੱਚ, ਵਰਲਡ ਵਿੱਚ ਜਨਮ ਦਿਹਾੜਾ ਮਨਾ ਰਹੇ ਹਾਂ, ਦੂਜੇ ਪਾਸੇ ਪੰਜਾਬ ਦੀ ਆਮ ਆਦਮੀ ਸਰਕਾਰ ਦੇ ਵਲੰਟੀਅਰਾਂ ਨੇ ਜਿਹੜਾ ਵਾ ਇੱਕ ਧਰਨਾ ਦੇ ਰਹੇ ਆ। ਬਾਬਾ ਸਾਹਿਬ ਨੂੰ ਸ਼ਰਧਾਂਜਲੀ ਭੇਟ ਕਰਨ ਦੀ ਬਜਾਏ ਕੇਜਰੀਵਾਲ ਦੇ ਹੱਕ ਵਿੱਚ ਇੱਕ ਧਰਨਾ ਦੇ ਰਹੇ ਬੀਜੇਪੀ ਦੇ ਖਿਲਾਫ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹਿੰਦੁਸਤਾਨ ਦੇ ਵਿੱਚ ਜਿਹੜਾ ਵੀ ਕੋਈ ਮਾੜਾ ਕੰਮ ਕਰੂਗਾ, ਕੋਈ ਘੁਟਾਲਾ ਕਰੂਗਾ, ਭਾਵੇਂ ਸੀਐਮ ਹੀ ਕਿਉਂ ਨਾ ਹੋਵੇ, ਉਸ ਨੂੰ ਅੰਦਰ ਜਾਣਾ ਪਊਗਾ, ਕਿਉਂਕਿ ਸੰਵਿਧਾਨ ਬਾਬਾ ਸਾਹਿਬ ਨੇ ਸਾਰਿਆਂ ਵਾਸਤੇ ਸਮਾਨ ਬਣਾਇਆ, ਕਿਸੇ ਇੱਕ ਵਿਸ਼ੇਸ਼ ਸੀਐਮ ਵਾਸਤੇ ਕੋਈ ਸੰਵਿਧਾਨ ਹੋਰ ਨਹੀਂ ਹੁੰਦਾ। ਮੈਂ ਆਮ ਆਦਮੀ ਪਾਰਟੀ ਦੀ ਇਸ ਗੱਲ ਦੀ ਪੁਰਜ਼ੋਰ ਨਿੰਦਾ ਕਰਦਾ ਕਿ ਉਹਨਾਂ ਨੇ ਜਿਹੜਾ ਕਿ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਜਿਹੜਾ ਭਾਰਤ ਰਤਨ ਡਾਕਟਰ ਅੰਬੇਦਕਰ ਜੀ ਦੇ ਵਿਚਕਾਰ ਜਿਹੜੀ ਸਲਾਖਾਂ ਵਾਲੀ ਫੋਟੋ ਕੇਜਰੀਵਾਲ ਦੀ ਲਾਈ ਆ, ਉਹ ਬਹੁਤ ਇੱਕ ਨਿੰਦਣਯੋਗ ਕੰਮ ਆ। ਔਰ ਮੈਂ ਸਮਝਦਾ ਕਿ ਕੇਜਰੀਵਾਲ ਕੋਈ ਜੰਗ ਜਿੱਤ ਕੇ ਨਹੀਂ ਆਇਆ, ਉਹਨੇ ਸ਼ਰਾਬ ਦੇ ਵਿੱਚ ਕਰੋੜਾਂ ਰੁਪਈਏ ਦਾ ਘੁਟਾਲਾ ਕੀਤਾ ਔਰ ਦਿੱਲੀ ਦੇ ਲੋਕਾਂ ਦਾ ਪੈਸਾ ਜਿਹੜਾ ਉਹ ਖਾਧਾ ਔਰ ਉਹਦੀ ਦੁਰਵਰਤੋਂ ਕੀਤੀ, ਇਸ ਕਰਕੇ ਉਹ ਜੇਲ੍ਹ ਦੇ ਵਿੱਚ ਆ। ਮੈਂ ਫੇਰ ਕਹਿੰਦਾ ਕਿ ਮੋਦੀ ਸਰਕਾਰ ਕਿਸੇ ਨੂੰ ਵੀ ਬਖਸ਼ੂਗੀ ਨਹੀਂ ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਤਾਂ।
ਸਰ, ਜਿੱਦਾਂ ਇਲੈਕਸ਼ਨ
ਪਿੰਡਾਂ ਦੇ ਵਿੱਚ ਜਿਹੜਾ ਵਾ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ, ਉਸ ਨੂੰ ਕਿਸ ਤਰ੍ਹਾਂ ਲੈਂਦੇ ਹੋ?
ਉਹ ਜਿਹੜੀਆਂ ਸਾਡੀਆਂ ਬੀਜੇਪੀ ਦੇ ਵਿਰੋਧੀ ਪਾਰਟੀਆਂ, ਉਹਨਾਂ ਦੀ ਇੱਕ ਸਾਜ਼ਿਸ਼ ਆ, ਪਰ ਜ਼ਿਆਦਾਤਰ ਸਮੇਂ ਤੱਕ ਕਾਮਯਾਬ ਨਹੀਂ ਹੋਣਾ ਉਹਨਾਂ ਨੇ, ਕਿਉਂਕਿ ਲੋਕ ਸਾਰੇ ਸਮਝ ਚੁੱਕੇ ਹੋਏ ਆ ਕਿ ਜੇ ਪੰਜਾਬ ਦਾ ਭਲਾ ਹੋ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਹੀ ਕਰ ਸਕਦੀ।
ਜਿਹੜੇ ਦੇਸ਼ ਦੇ ਨੌਜਵਾਨਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਦੇ ਅੰਬੇਡਕਰ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਨੂੰ ਨਾਅਰੇਬਾਜ਼ੀ ਕਰਨ ਨਾਲੋਂ, ਕਿਤੇ ਧਰਨੇ ਮੁਜ਼ਾਹਰੇ ਕਰਨ ਨਾਲੋਂ, ਉਹਨਾਂ ਦੀ ਜਿਹੜੀ ਅਸਲੀ ਸੋਚ ਆ ਉਹ ਇਹ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਹੱਥ ਵਿੱਚ ਕਲਮ ਫੜਾਓ, ਤਾਂ ਜੋ ਜਿਹੜਾ ਆਪਣਾ ਦੇਸ਼ ਆ ਉਹ ਤਰੱਕੀ ਕਰ ਸਕੇ। ਜਿਹੜੇ ਸਾਡੇ ਪਛੜੇ ਹੋਏ ਸਮਾਜ ਦੇ ਉਹਨਾਂ ਬੱਚੇ ਜਿਹੜੇ ਉਹ ਉੱਚੇ ਅਹੁਦਿਆਂ ਦੇ ਉੱਪਰ ਬਿਰਾਜਮਾਨ ਹੋ ਕੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਤਰ੍ਹਾਂ ਆਪਣਾ ਜਿਹੜਾ ਜੀਵਨ ਉੱਚਾ ਤੇ ਸੁੱਚਾ ਬਤੀਤ ਕਰ ਸਕਣ।
ਧੰਨਵਾਦ।
ਠੀਕ ਹੈ, ਸ਼ੁਕਰੀਆ।